ਵਾਪਸ ਆਉਣਾ ਕਿੰਨੇ ਆ? ਮੈਂ ਤੇ ਅੱਗੇ ਖੇੜਾ ਛਡਾਉਣ ਡਈ ਆ। ਚੰਗਾ ਸਗੋਂ ਮੈਨੂੰ ਛੱਡ ਕੇ ਆਓ ਉੱਥੇ।
ਉਹ ਕੋਈ ਨਾ, ਕੱਲ ਨੂੰ ਨਾ ਸਭ ਤੋਂ ਪਹਿਲਾਂ ਇਹੋ ਕੰਮ ਕਰਦਾ ਵਾਂ। ਮੰਮੀ, ਇਹਨੂੰ ਇਹਦੇ ਪਿੰਡ ਛੱਡ ਕੇ ਆਉਣਾ ਵਾਂ।
ਪੇਕੇ ਚੱਲੀ ਆ ਨਾ ਤੇ ਮੈਨੂੰ ਚਾਅ ਵਾ, ਇੱਥੇ ਮੇਰਾ ਦਮ ਘੁੱਟਦਾ ਵਾ। ਜਿੱਦਾਂ ਦੀ ਮੈਂ ਇੱਥੇ ਵਿਆਹੀ ਆਈ ਆ ਨਾ, ਮੇਰਾ ਤੇ ਸਾਹ ਘੁੱਟਣ ਡਿਆ ਵਾ। ਮੈਨੂੰ ਨਹੀਂ ਪਤਾ ਮੰਮੀ ਕਿੱਥੇ ਆ ਤੇ ਨਾ ਹੀ ਮੈਂ ਦੱਸਿਆ ਉਹਨਾਂ ਨੂੰ। ਮੈਂ ਜ਼ਰੂਰੀ ਨਹੀਂ ਸਮਝਦੀ ਕਿਸੇ ਨੂੰ ਦੱਸਣਾ। ਮੰਨਣ ਵਾਲੀ ਤੇ ਮੈਂ ਵੀ ਹੈ ਨਹੀਂ ਆ, ਇਹ ਸੋਚ ਲਓ ਤੁਸੀਂ।
ਰੁਪਿੰਦਰ, ਮੈਂ ਤੇ ਪ੍ਰਾਹੁਣੇ ਨੂੰ ਤਾਂ ਫੋਨ ਲਾਵਾਂ, ਉਹਨੂੰ ਤੇ ਵਾਪਸ ਸੱਦਾਂ, ਕਿੱਥੇ ਕਿ ਜੇ ਪਹੁੰਚਿਆ ਵਾ?
ਸੰਦੀਪ, ਇੱਕ ਵਾਰੀ ਫੇਰ ਸੋਚ ਲਾ।
ਨੀਪ। ਰੁਪਿੰਦਰ, ਇਹਨੇ ਇਦਾਂ ਨਹੀਂਗਾ ਖੋਲਣਾ।